ਗੁਰਦਾਸਪੁਰ ਦੇ ਕਸਬਾ ਕਲਾਂ ਨੌਰ ਦੇ ਪਿੰਡਸਾਲੇ ਚੱਕ ਵਿਖੇ ਹੜ੍ਹ ਪ੍ਰਭਾਵਿਤ ਪਰਿਵਾਰ ਵੱਲੋਂ ਮਦਦ ਦੀ 구ਹਾਰ ਪੰਜਾਬ ਵਿੱਚ ਬੀਤੇ ਕੁਝ ਸਮਾਂ ਪਹਿਲਾਂ ਅੰਮ੍ਰਿਤਸਰ ਤੇ ਗੁਰਦਾਸਪੁਰ ਇਲਾਕੇ ਦੇ ਲੋਕਾਂ ਨੂੰ ਹੜ੍ਹਾਂ ਦੀ ਭਿਆਨਕ ਮਾਰ ਪਈ ਹੈ ਪਿਛਲੇ ਦਿਨਾਂ ਦੇ ਵਿੱਚ ਹੋਈ ਕੁਦਰਤੀ ਮਾਰ ਨੇ ਕਿ ਹਜ਼ਾਰਾਂ ਸੈਂਕੜੇ ਫਸਲਾਂ ਬਰਬਾਦ ਕੀਤੀਆਂ ਅਤੇ ਕਈ ਲੋਕਾਂ ਨੂੰ ਘਰਾਂ ਤੋਂ ਬੇਕਰ ਕੀਤਾ ਇਸ ਕੁਦਰਤੀ ਮਾਰ ਦੀ ਪਰਵਾਈ ਕਰਨ ਲਈ ਕਈ ਗਾਇਕਾ ਕਈ ਐਨਜੀਓ ਅਤੇ ਕਈ ਸਮਾਜ ਸੇਵੀ ਸੰਸਥਾਵਾਂ ਨੇ ਲੋਕਾਂ ਦੇ ਮੁੜ ਵਸੇਬਿਆਂ ਨੂੰ ਬਣਾ ਕੇ ਦਿੱਤਾ ਪਰ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕੱਲਾ ਨੌਰ ਨਜ਼ਦੀਕ ਪਿੱਡ ਸਲੇ ਚੱਕ ਜਿੱਥੇ ਕਿ ਦਿਨ ਰਾਤ ਹੋਈ ਬਾਰਿਸ਼ ਨੇ ਇੱਕ ਵਿਧਵਾ ਪੈਨ ਦਾ ਘਰ ਪੂਰੀ ਤਰ੍ਹਾਂ ਨਾ ਨੁਕਸਾਨ ਦਿੱਤਾ ਉਸ ਪੈਨ ਦਾ ਦਰਦ ਅੱਖਾਂ ਦੇ ਵਿੱਚ ਝਲ ਗਿਆ ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਤੇ ਸਰਕਾਰ ਵੱਲੋਂ ਆਪਣੇ ਹਾਲ ਨੂੰ ਬਿਆਨ ਕਰਦੇ ਹੋਏ ਮਦਦ ਦੀ ਗੁਹਾਰ ਲਗਾਈ ਹੈ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਲਾਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਜੀ ਮੈਂ ਤੁਹਾਡਾ ਆਪਣਾ ਲਾਪ੍ਰੀਤ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਕਸਬਾ ਕਾਨਾ ਨਰਜ਼ਦੀਕ ਪਿੰਡ ਸ਼ਾਲੇ ਚੱਕ ਦੇ ਵਿੱਚ ਸੋ ਇਹ ਲੋਰਬੰਦ ਪਰਿਵਾਰ ਹੈ ਜਿਸ ਦੀਆਂ ਤਸਵੀਰਾਂ ਜੋ ਅਸੀਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਅੰਦਰ ਦੀਆਂ ਤਸਵੀਰਾਂ ਜਰੂਰ ਆਪਣੇ ਦਰਸ਼ਕਾਂ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਇਹ ਵੀ ਉਸ ਪਿਛਲੇ ਦਿਨਾਂ ਦੇ ਵਿੱਚ ਜੋ ਲਗਾਤਾਰ ਹੋਈਆਂ ਬਾਰਸ਼ਾਂ ਉਸ ਦੀਨ ਪੇੜ ਦੇ ਵਿੱਚ ਵੀ ਇਹ ਘਰ ਆਇਆ ਸੋ ਤੁਸੀਂ ਦੇਖ ਸਕਦੇ ਹੋ ਪਹਿਲੇ ਸਮੇਂ ਤੋਂ ਵਿੱਚ ਜਿਹੜੇ ਲੋਕ ਇਸ ਤਰ੍ਹਾਂ ਦਾ ਜਿਹੜੇ ਘਰ ਜਿਹੜੇ ਨੇ ਆਪਣੇ ਰਹਿ ਬਚਾਰੇ ਜਿਹੜੇ ਪਾਉਂਦੇ ਸਨ ਸੋ ਬਾਲੇ ਵੀ ਜਿਹੜੇ ਨੇ ਉਹ ਵਿੱਚੋਂ ਜਿਹੜੇ ਨੇ ਟੁੱਟ ਚੁੱਕੇ ਨੇ ਗਲ ਚੁੱਕੇ ਨੇ ਬਾਹਰ ਚ ਇੰਨੀ ਜ਼ਿਆਦਾ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਹੋਈ ਕਿ ਅਜੇ ਤੱਕ ਜਿਹੜਾ ਵਾ ਇਹਨਾਂ ਬਾਲਿਆਂ ਦੇ ਵਿੱਚੋਂ ਜਿਹੜਾ ਸਲਾਬਾ ਨਹੀਂ ਗਿਆ ਸੋ ਲੱਕੜਾਂ ਜਿਹੜੀਆਂ ਪਾਈਆਂ ਨੇ ਉਹ ਵੀ ਅਜੇ ਤੱਕ ਜਿਹੜੀਆਂ ਗਿੱਲੀਆਂ ਨੇ ਸੋ ਅੰਦਰਾਂ ਦੀ ਸਲਾਬ ਵੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਥੱਲੇ ਵੀ ਜਿਹੜੇ ਨੇ ਸਲਾਬ ਅਜੇ ਤੱਕ ਬਿਲਕੁਲ ਮੌਜੂਦ ਹੈ ਕਾਫੀ ਜਿਹੜਾ ਸਮਾਂ ਹੋ ਚੁੱਕਾ ਪਾਣੀ ਨੂੰ ਜਿਹੜੇ ਇਹ ਗਏ ਨੂੰ ਪਿੰਡ ਦੇ ਵਿੱਚੋਂ ਸਿਮੇ ਨੂੰ ਜਿਹੜਾ ਤਰਤੀ ਵਿੱਚ ਗਿਆ ਫਿਰ ਪਰ ਅਜੇ ਤੱਕ ਜਿਹੜੀ ਅੰਦਰਾਂ ਦੇ ਵਿੱਚ ਦੀ ਸਲਾਬ ਉਹ ਨਹੀਂ ਗਈ ਸੋ ਬਾਲੇ ਵੀ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਜਿਹੜੇ ਨੇ ਉਸ ਪਾਣੀ ਦੇ ਨਾਲ ਜਿਹੜੇ ਨਿਚੋੜੇ ਗ ਰੋਗ ਰੋਗ ਕੇ ਦਿਨ ਰਾਤ ਜਿਹੜੀ ਇਹ ਲਗਾਤਾਰ ਹੋਈ بارش ਨੇ ਪੂਰੇ ਤਰ੍ਹਾਂ ਜਿਹੜੇ ਇਹ ਕੱਚੇ ਘਰਾਂ ਨੂੰ ਜਿਹੜੀ ਆਪਣੀ ਰਿਪੋਰਟ ਦੇ ਵਿੱਚ ਲਿਆ ਸੋ ਸਾਡੇ ਨਾਲ ਪਾਰਕ ਮੈਂਬਰ ਵੀ ਜਿਹੜੇ ਨੇ ਮੌਜੂਦ ਨੇ ਜਰੂਰ ਗੱਲਬਾਤ ਉਹਨਾਂ ਨਾਲ ਕਰਦੇ ਆ ਸੋ ਕੀ ਹਾਲਾਤ ਜਿਹੜੇ ਨੇ ਉਸ ਟਾਈਮ ਜਿਹੜੇ ਦੇ ਨੇ ਸੱਸੀਗਲ ਜੀ ਸੱਸੀਗਲ ਜੀ ਕੀ ਨਾਮ ਹੈ ਤੁਹਾਡਾ ਕਲਵੰਤਪੁਰ ਕਿਹੜਾ ਪਿੰਡ ਹੈ ਜੀ ਚਾਲੇ ਚੱਕ ਇਹ ਕਿਪਾ بارشਾਂ ਤੋਂ ਪਹਿਲਾਂ ਹੋਈ ਹੈ ਇੱਕ ਕਮਰੇ ਦੀ ਕੰਡੀਸ਼ਨ ਕਿ ਜਾਂ ਇਸ ਤੋਂ ਪਹਿਲਾਂ ਹੋਈ ਹੈ ਨਹੀਂ ਜੀ بارشਾਂ ਤੋਂ ਹੋਈ ਹੈ ਪਾਣੀ ਆਇਆ ਜੀ ਪਾਣੀ ਆਇਆ ਆਇਆ ਹੋਈਆ ਅੱਡੇ ਤੇ ਜੋ ਹੈਗਾ ਆਟਾ ਦਾਣਾ ਵੀ ਮਿਲਦਾ ਖਾਂਦੇ ਆ ਨਾ ਹਾ ਨੂੰ ਕੋ ਮਿਲਦਾ ਨਾ ਕੋ ਲੈਣਾ ਨਾ ਕੋ ਦੇਣਾ ਤੇ ਸਾਡਾ ਨਾਮ ਹੀ ਆਏ ਆ ਉਹ ਵੀ ਨਹੀਂ ਸਾਨੂੰ ਹਜੇ ਤੱਕ ਕੋ ਬੋੜੀਆਂ ਕੋਈ ਪੈਸਾ ਇਹ ਕਿਹ ਚੀਜ਼ ਨਾ ਹਾਂਜੀ ਅਗਰਾਂਡ ਤੇ ਨਾ ਆਇਆ ਜੀ ਤੇ ਆਂਦੇ ਲਿਖਤਾ ਆ ਗਿਆ ਵਾ ਤੇ ਸਾਨੂੰ ਹਜੇ ਤੱਕ ਉਹ ਵੀ ਨਹੀਂ ਕੋਈ ਮਿਲਿਆ ਕਿੰਨਾ ਕਿੰਨਾ ਪਾਣੀ ਜੜਾ ਪਾਣੀ ਜੀ ਗਲਗਲ ਪਾਣੀ ਸਾਡੇ ਚ ਹਾਂਜੀ ਅਸੀਂ ਬੱਚੇ ਬੜੀ ਮੁਸ਼ਕਲ ਕੱਢੇ ਏ ਕੀ ਕਿਛ ਕੀ ਚੀਜ਼ ਜਿਹੜਾ ਨਾ ਚਾਹਣਾ ਤੇ ਕਿਹੜਾ ਕਿੜਾ ਜਿਹੜਾ ਸਮਾਨ ਜਿਹੜਾ ਤੁਸੀਂ ਸਮਾਰਾ ਤੇ ਜਿਹੜਾ ਬਚਾ ਲਿਆ ਸਾਡੇ ਜੀ ਨਸਕਾਨ ਹੋਇਆ ਕਿ ਆਪਣੇ ਦਾਣੇ ਫੱਕੇ ਦਾ ਵੀ ਤੇ ਲੀੜੇ ਲੱਤੇ ਦਾ ਵੀ ਹੋ ਗਿਆ ਮੰਜਿਆਂ ਦਾ ਵੀ ਹੋ ਗਿਆ ਜੇ ਤੇ ਇਦਾਂ ਹੀ ਅਸੀਂ ਜੀ ਕਦੀ ਕਿਸੇ ਤਰਲੇ ਕਰਦੇ ਕਦੀ ਕਿਸੇ ਬੱਚਿਆਂ ਦੇ ਮੰਗ ਮੰਗ ਕੇ ਲੋਕਾਂ ਕੋਲ ਪਾ ਪਾ ਗਨੇ ਕਿੰਨਾ ਬਣਾ ਦਾਣੇ ਸਾਡੇ ਹੈਗੇ ਜੀ 8 ਕਿਲੋ ਦਾਣੇ ਹੀ ਹਾਂਜੀ ਨਹੀਂ ਭਾਜੀ ਸਾਰੇ ਨਹੀਂ ਭਾਜੀ ਜੀ ਇਦਾਂ ਤੁਹਾਨੂੰ ਪਤਾ ਮੋਲ ਦਾ ਖਾਂਦੇ ਨਹੀਂ ਮੋਲ ਦੇ ਨਾਲ ਕੁਝ ਬੰਦਾ ਅੱਡੋ ਅੱਡ ਬੱਚੇ ਆ ਬੱਚਿਆਂ ਦੇ ਜੀ ਕਿ ਤਾ ਸਾਨੂੰ ਦੇਣ ਜੀ ਕਿ ਤਾ ਨਾ ਦੇਣ ਉਹ ਵੀ ਮੁੱਲ ਖਾਂਦੇ ਆਹੀ ਮੁੱਲ ਖਾਂਦੇ ਤੇ ਸਿਰਫ ਤੇ ਮੇਰੇ ਆਦਮੀ ਨਹੀਂਗਾ ਪੰਜ ਮੇਰੀਆਂ ਬੇਟੀਆਂ ਵਾ ਦੋ ਮੇਰੇ ਬੇਟੇ ਆ ਕੀ ਚੱਕਾ ਕੋਈ ਸਮਾਜ ਸੇਵੀ ਸੰਸਥਾ ਜਾਂ ਕੋਈ ਨੇ ਪੁੱਛ ਨਹੀਂ ਕੀਤੀ ਨਹੀਂ ਜੀ ਕੀਤੀ ਪੰਜਾਬ ਦੀ ਕਮੂਟੀਆਂ ਨਹੀਂ ਬਣੀਆਂ ਕਦੀ ਉਹਨਾਂ ਨੇ ਕਦੀ ਆ ਕੇ ਦੇਖ ਲਈ ਦੇਖਿਆ ਐਦਾਂ ਹੀ ਜਿਵੇਂ ਆ ਕੇ ਘਰੋਂ ਤੇ ਚਲ ਜਾਂਦੇ ਛਾਤੀ ਮਾਰ ਕੇ ਚਲ ਜਾਂਦੇ ਜੀ ਤੁਹਾਨੂੰ ਮਿਲ ਜੇਗਾ ਮਿਲ ਜੇਗਾ ਵੋਟਾਂ ਪਾ ਦਿੰਨੇ ਆ ਇੱਦਾਂ ਹੀ ਕਹਦੇ ਕੋਈ ਗੱਲ ਐਰਕਾ ਵਾ ਤੇ ਤੁਹਾਨੂੰ ਮਿਲ ਜਾਏਗਾ ਐਰਕਾ ਵਾ ਤੁਹਾਡੇ ਨਾਲ ਆ ਆਏ ਨੇ ਚਲ ਥਨਪਾ ਤੇ ਤੁਹਾਡੇ ਨਾਲ ਆ ਜਿੱਤੇ ਐਡਾ ਅੰਦਰ ਰਿਸਕੀ ਆ ਬਾਲੀ ਢਿਗੰਡੇ ਮੈਂ ਦੇਖਿਆ ਅੰਦਰ ਅਸੀਂ ਖੜੇ ਹੋਏ ਹਾਂ ਸਾਨੂੰ ਇੱਕ ਡਰ ਲੱਗਦਾ ਵਾ ਤੇ ਤੁਸੀਂ ਅੰਦਰ ਮੈਂ ਦੇਖਿਆ ਵੀ ਗੈਸ ਰੋਈ ਪੂਰੀ ਅੰਦਰ ਚਲੀ ਤੁਸੀਂ ਬਣਾਡੇ ਚ ਕਿਵੇਂ ਇਟਾ ਵੱਡਾ ਰਿਸਕ ਲੈ ਲੈਂਦੇ ਤੇ ਕੀ ਕਰੀਏ ਭਾਜੀ ਫਿਰ ਕਿੱਧਰ ਨਿਕਲ ਜੀਗੇ ਬੱਚੇ ਅੱਗੇ ਤਿੰਨ ਤਿੰਨ ਮਹੀਨੇ ਹੀ ਗਏ ਉੱਥੇ ਬਹਿ ਰਹੇ ਆ ਸਕੂਲੇ ਆਪਣੇ ਬੱਚੇ ਲੈ ਕੇ ਹਾਰ ਕੇ ਆਪਣੇ ਘਰ ਆਏ ਆ ਆਇਆ ਤੇ ਗਾ ਬਿੰਬਰਾਂ ਦੇ ਵਿੱਚ ਜੋੜ ਕੇ ਦੋ ਰੁਪਏ ਬਿੰਬਰ ਨੂੰ ਵਿਖਾ ਲਿਆ ਵਾ ਤੇ ਵੇਖੋ ਜੀ ਸਰਪੰਚੀ ਵੀ ਆ ਕੇ ਸਰਪੰਚ ਨੇ ਮੇਰੇ ਨਾਲ ਫੋਟੋ ਵੀ ਲਵਾਈ ਹੈ ਜਰੂਰ ਤੇ ਹਜੇ ਤੀਕਾ ਸਰਪੰਚਰੇ ਨਾ ਪਵਾਤਾ ਤੇ ਮੇਰਾ ਇਹ ਕੁਛ ਨਹੀਂ ਆਇਆ ਚਲੋ ਜੇ ਨਹੀਂ ਕੋ ਮੌਜੂਦ ਗ੍ਰਾਂਟਾਂ ਦੇ ਕੋਲ ਪੈਸੇ ਆ ਗਏ ਤਾਂ ਜਿਹੜੇ ਇਹਨਾਂ ਬਵਾਲਿਆਂ ਦੀ ਭਰਵਾਈ ਲੱਕਾਂ ਦੀ ਭਰਵਾਈ ਕਰਕੇ ਕੁਝ ਦਿਨਾਂ ਲਈ ਰਹਿਮਸਰਾ ਦਾ ਫੇਰ ਜਿਹੜਾ ਸੈਟਅਪ ਕਰ ਦਿੱਤਾ ਜਾਵਦਾ ਪਰ ਇਹ ਵੀ ਨਹੀਂ ਤਾਂ ਸਹਿਯੋਗ ਕਰਨ ਦੇ ਨਹੀਂ ਜੀ ਅਹੀ ਨਾ ਇਹ ਸਾਡੇ ਨਾਲ ਸਾਡਾ ਕੋਈ ਕੁਛ ਨਹੀਂ ਕੋਈ ਸੋਚਦਾ ਚਲੋ ਲੈਟਰ ਦੀ ਸਭ ਗੱਲ ਕਿਤੇ ਰਹੀ ਪਰ ਇਹਨਾਂ ਬਾਲਿਆਂ ਦੀ ਜਿਹੜੀ ਗਾਡਰ ਪਾ ਕੇ ਸਾਤਾ ਨਵੀ ਫਿਰ ਥੋੜੀ ਹੋ ਸਕਦੀ ਪਰ ਇਹ ਵੀ ਜਿਹੜਾ ਕੋ ਕਹਿੰਨੇ ਕਿ ਚਾਰਨ ਕੀਤਾ ਜਾਂ ਗੱਲ ਇਹ ਵਿਸ਼ਵਾਸ ਨਹੀਂ ਦਵਾ ਨਹੀਂ ਜੀ ਮੈਂ ਆਪਣੇ ਹੱਥ ਜੋੜ ਕੇ ਕਹਿੰਦੀ ਮੇਰਾ ਕੋਈ ਕੁਛ ਨਹੀਂ ਕੋਈ ਸੋਚਦਾ ਮੇਰੇ ਤੇ ਇਧਰ ਠੱਕੇ ਠੁੱਕੇ ਖਾ ਕੇ ਮੈਂ ਡਈ ਆ ਨਾ ਮੇਰਾ ਕੋਈ ਸੋਚਦਾ ਨਹੀਂ ਨਾ ਕੋਈ ਮੇਰਾ ਪੈਣ ਨਾ ਕੋਈ ਮੇਰਾ ਭਰਾ ਵੀ ਨਹੀਂ ਪੈਪਰਾ ਕੋਈ ਰਿਸ਼ਤੇਦਾਰ ਵੀ ਨਹੀਂ ਸੋਚਦਾ ਮੇਰਾ ਪਿੰਡ ਵੀ ਨਹੀਂ ਸੋਚਦਾ ਮੇਰ ਨਾਲ ਹੁਣ ਕਿਵੇਂ ਫਿਰ ਘਰ ਦਾ ਸਰਕਲ ਕਿਵੇਂ ਚੱਲਦਾ ਹੈ ਕਰਦਾ ਸਰਕਾਰ ਜੀ ਮੈਂ ਮੈਂ ਤਾਂ ਕਰ ਲਈ ਮੈਂ ਤਾਂ ਨੇ ਰੇਗਾ ਦਾ ਕੰਮ ਕਰਦੀ ਨੇ ਰੇਗਾ ਦੇ ਕੰਮ ਦੇ ਖਾਨੇ ਆ ਕਨਕ ਦੀਪੂ ਦੀ ਆ ਤੇ ਉਹ ਵੀ ਨਹੀਂ ਸਾਨੂੰ ਮਿਲਦੀ ਅਚਭੀ ਤੀਜੀ ਚੌਥੀ ਵਾਰੀ ਆ ਗਈ ਉਹ ਵੀ ਨਹੀਂ ਸਾਨੂੰ ਮਿਲਦੀ ਨਾ ਪਰਤੀਆਂ ਫੇਰ ਲਖਾ ਲੀਆਂ ਉਹ ਵੀ ਫੇਰ ਸਾਡਾ ਕੰਮ ਬੰਦ ਇਹ ਕਿਹੜੀਆਂ ਪਰਚੀਆਂ ਲਖਾ ਲੀਆਂ ਜੇ ਦੀਪੂ ਦੀ ਕਨਕ ਦੀ ਵੀ ਇਹ ਵੀ ਹਨ ਮਿਲੀ ਦੇਗੇ ਤੁਹਾਡੀ ਮੈਟ ਤੋਂ ਗੂਠਾ ਲੱਗਦਾ ਨਹੀਂ ਉਹਨਾਂ ਦਾ ਲੱਗਦਾ ਜੀ ਹੁਣ ਕਹਿੰਦੇ ਆ ਜੀ ਚੌਥੀ ਨਾਮ ਰਹਿ ਗਏ ਆ ਚੌਥੀਆਂ ਨਾਮ ਦੇ ਕਨਕ ਆਏਗੀ ਤੇ ਫੇਰ ਤੁਹਾਨੂੰ ਮਿਲੇਗੀ ਉਹ ਵੀ ਦੇ ਸਾਨੂੰ ਹੁਣ ਮਿਲ ਮਿਲੇ ਤੁਹਾਡੀ ਕੇ ਵੈਸੂ ਹੋਈ ਹੈ ਹਾਂ ਜੀ ਹੋਈ ਆ ਜੀ ਫੇਰ ਕਣਕ ਕਿਉਂ ਨਹੀਂ ਤੁਹਾਨੂੰ ਮਿਲਿਆ ਪਤਾ ਨਹੀਂ ਜੀ ਕਿਉਂ ਨਹੀਂ ਮਿਲੀ ਚਲੋ ਇੱਕ ਮੇਰੇ ਬੱਚੇ ਦੀ ਨਹੀਂ ਕੇਵੇ ਸੀ ਆਈ ਸਾਡੀ ਮਾਂ ਪਤਾ ਨਹੀਂ ਕੇਵੇ ਸੀ ਆਈ ਆ ਬਾਕੀ ਨਾ ਮੇਰੀ ਨੋਹਾਂ ਦੇ ਨਾਮ ਲੈ ਭਰੇ ਆ ਨਾ ਮੇਰੀ ਪੋਤੀਆਂ ਦਾ ਨਾਮ ਚੜਿਆ ਹਾ ਜੀ ਨਹੀਂ ਜਿਹੜੀ ਪਰਚੀ ਤੁਸੀਂ ਮਸ਼ੀਨ ਤੋਂ ਗੁੱਠਾ ਲਾ ਪਰਚੀ ਕੋ ਨਿਕਲੀ ਮਸ਼ੀਨ ਚ ਨਹੀਂ ਜੀ ਪਰਚੀ ਦੀ ਉਹਨੇ ਨਾਮ ਲਿਖਤਾ ਵਾ ਤੇ ਤੁਹਾਨੂੰ ਇੱਕ ਕਣਕ ਆਏਗਾ ਤੇ ਤੁਹਾਨੂੰ ਮਿਲ ਜਾਏਗੀ ਨਾਮ ਆਏਗਾ ਨਹੀਂ ਮਿਲਨੇ ਕੀ ਕਾਰਨ ਕੋ ਦੱਸਿਆ ਕੋਈ ਕਾਰਨ ਕੋਈ ਨਹੀਂ ਦੱਸਿਆ ਜੀ ਕਣਕਾਂ ਦੇ ਘਾਟ ਆਈ ਇਹ ਦੀਪੂ ਦੀ ਬਸ ਆਹ ਕਾਰਨ ਦੱਸਿਆ ਜੀ ਹਾਂ ਜੀ ਮੈਂ ਪਰਸੋ ਗਈ ਆ ਮੈਂ ਚਾਚਾ ਜੀ ਕਣਕਨੀ ਆਈ ਅਜੇ ਇਹ ਨਹੀਂ ਆਈ ਆਏ ਕਿਤੇ ਮਿਲ ਜੇਗੇ ਨਹੀਂ ਤੇ ਨਹੀਂ ਮਿਲੇਗੇ ਆਗਾ ਜੀ ਸੋ ਇਹ ਲੋੜਵੰਦ ਪਰਿਵਾਰ ਇੱਕ ਤਾਂ ਕੁਦਰਤੀ ਨੌਰ ਦਾ ਜਿਹੜਾ ਐਡਾ ਵੱਡਾ ਪ੍ਰਕੋਪ ਪਿਆ ਤੋਂ ਉਤੋਂ ਜਿਹੜਾ ਇਹਨਾਂ ਗਰੀਬਾਂ ਨੂੰ ਜਿਹੜਾ ਲਾਭ ਪਾਤਰੀ ਜਿਹੜਾ ਰਾਸ਼ਨ ਆਪਾਂ ਕਹਿ ਸਕਦੇ ਮਈਆ ਹੁੰਦਾ ਉਹ ਵੀ ਇਹਨਾਂ ਗਰੀਬਾਂ ਤੱਕ ਨਹੀਂ ਪਹੁੰਚ ਰਿਹਾ ਸੋ ਇਹਨਾਂ ਦੇ ਜਿਹੜੇ ਕੇਵਾਸੀ ਹੋ ਗਈ ਸਾਰੇ ਕੰਮ ਹੋ ਗਏ ਨੇ ਪਰ ਡੀਪੂ ਹੋਲਡਰ ਦੇ ਵੱਲੋਂ ਕਿਹਾ ਗਿਆ ਵੀ ਅਜੇ ਜਿਹੜੀ ਇਹ ਡੀਪੂ ਦੇ ਵਿੱਚ ਜਿਹੜੀ ਕੜਕੀ ਪੂਰੀ ਨਹੀਂ ਆਈ ਸੋ ਇਹ ਜਿਹੜੀ ਇਹਨਾਂ ਦੀ ਜ਼ੁਬਾਨੀ ਜਿਹੜੀ ਤੁਸੀਂ ਸੁਣੀ ਗੱਲਬਾਤ ਸਾਰੀ ਸੋ ਐਨਆਰਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਇਹਨਾਂ ਦੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਬਾਹ ਫੜਦੀ ਤਤ ਉਹ ਇਸ ਪਿੰਡ ਦੇ ਵਿੱਚ ਆ ਕੇ ਇੱਕ ਰੀਅਲਿਟੀ ਜਰੂਰ ਦੇਖੇ ਸੋ ਕਮਰੇ ਦੀ ਹਾਲਤ ਵੀ ਤੁਸੀਂ ਦੇਖ ਸਕਦੇ ਹੋ ਫਾਟੀਆਂ ਕਮਰੇ ਬਾਲੇ ਤੱਕ ਜਿਹੜੇ ਡਿੱਗੇ ਨੇ ਕਿਸੇ ਵਕਤ ਵੀ ਕਿਸੇ ਹਾਦਸੇ ਵਰਤ ਜਿਹੜਾ ਹੋ ਸਕਦਾ ਸੋ ਪਰਿਵਾਰਕ ਮੈਂਬਰ ਜਿਹੜੇ ਮੈਂ ਥੱਲੇ ਜਿਹੜਾ ਆਪਣਾ ਰੋਟੀ ਟੁੱਕ ਦਾ ਜਿਹੜਾ ਕੰਮ ਜਿਹੜਾ ਇੱਥੇ ਕਰ ਰਹੇ ਨੇ ਇੱਕੋ ਹੀ ਕਮਰਾ ਵਾ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾ ਪਰਚੇ